ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਮਿਲੋ ਜੀ ਇੱਧਰ ਮੇਰੇ ਸਾਲਾ ਸਾਹਿਬ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਗੱਲ ਹੈਗੀ ਜੀ ਏਦਾਂ, ਸਾਨੂੰ ਡੈਡੀ ਨੇ ਦੇਤੀ ਹਰੀ ਝੰਡੀ ਹਜੂਰ ਸਾਹਿਬ ਜਾਣ ਨੂੰ। ਝੰਡੀ ਦਿੱਤੀ ਹਰੀ ਤੇ ਨਾਲ ਤੁਹਾਨੂੰ ਪਤਾ ਹੀ ਵੀ ਪਿਛਲੇ ਬਲੌਗਾਂ 'ਚ ਗੱਲ ਚੱਲੀ ਵੀ ਉੱਥੇ ਜਾ ਕੇ ਗਰਮੀ ਵਾਲੇ ਸੂਟ ਜੇ ਲੱਲਾ ਭੱਬਾ ਇਹ ਕਰਨਾ ਉਹ ਕਰਨਾ। ਉਹਦੇ ਸਬੰਧ ਦੇ ਵਿੱਚ ਜੀ ਬੂਟ ਜੇ ਸਾਡੇ ਬੂਟ ਕੇ ਸੂਟ, ਬੂਟ ਤਾਂ ਸਾਡੇ ਕੋਲ ਪਹਿਲੀ ਬਥੇਰੇ ਵਾਹਿਗੁਰੂ ਦੀ ਦਇਆ ਨਾਲ। ਤੇ ਅਸੀਂ ਜੀ ਉਹਦੇ ਕੱਪੜਿਆਂ ਦੀ ਸ਼ਾਪਿੰਗ ਜੀ ਜਿਹੜੀ ਕਰਨੀ ਆ ਵੀ ਹੁਣ ਦਵਾ ਕੇ ਲਿਆਉਣੇ ਕੱਪੜੇ, ਕਿਆ ਕਰਨਾ?
ਤੁਸੀਂ ਉਹ ਦੇਖਣਾ ਹੀ, ਮੈਨੂੰ ਕੀ ਪਤਾ।
ਹੈਂ?
ਤੁਸੀਂ ਉਹ ਦੇਖਣਾ, ਤੁਸੀਂ ਉਹ ਦਵਾਉਣੇ ਆ।
ਤੁਸੀਂ ਉਹ ਦਵਾਉਣੇ। ਤੈਨੂੰ ਲਾਲਤਾ ਚਲਾ ਫਿਰ ਤਾਂ ਇਹੋ ਜਿਹੇ ਹਾਲੇ ਝੋਲੇ ਝੱਲ ਕੇ ਬੰਦਾ ਜ਼ਿੰਦਗੀ 'ਚ, ਤੂੰ ਤਾਂ ਵਿਆਹ ਕਰਾ ਕੇ, ਹੈਂ, 3 ਮਹੀਨੇ ਬਾਅਦ ਚੱਲ ਗਿਆ ਤਾਂ ਕਿੰਨੇ ਮਹੀਨੇ ਬਾਅਦ ਚੱਲ ਗਿਆ ਤਾਂ?
6 ਮਹੀਨੇ ਬਾਅਦ।
6 ਮਹੀਨੇ ਬਾਅਦ ਚੱਲ ਗਿਆ। ਤੇ 6 ਮਹੀਨੇ ਬਾਅਦ ਚੱਲ ਗਿਆ, ਮੁੜ ਕੇ ਕਿਆ ਕਬੀਲਦਾਰੀਆਂ ਹੁੰਦੀਆਂ ਤੈਨੂੰ ਹੁਣ ਪਤਾ ਲੱਗਣਾ। ਹਾਂ, ਵੀ ਕਿੱਦਾਂ ਬੀਤਦੀ ਆ। ਤਾਂ ਹੁਣ ਮੇਰੇ ਨਾਲ ਜਾਣਾ। ਅਸੀਂ ਚੱਲੇ ਜੀ ਹੁਣ ਖਮਾਣੋ ਨੂੰ, ਤੁਹਾਨੂੰ ਖਮਾਣੋ ਜਾ ਕੇ ਮਿਲਾਂਗੇ ਵੀ ਕਿਹੜੇ ਕੱਪੜੇ ਮਿਲਦੇ। ਮੈਨੂੰ ਤਾਂ ਐਂ ਲੱਗਦਾ ਵੀ ਹੁਣ ਤਾਂ ਸਰਦੀਆਂ ਦਾ ਸੀਜ਼ਨ ਸ਼ੁਰੂ ਹੋ ਗਿਆ, ਇਹਨਾਂ ਨੂੰ ਜਿਹੜੇ ਕੱਪੜੇ ਚਾਹੀਦੇ ਉਹ ਮਿਲਣੇ ਨਹੀਂ ਹੈਗੇ। ਬਾਕੀ ਉੱਥੇ ਜਾ ਕੇ ਪਤਾ ਲੱਗੂਗਾ। ਠੀਕ ਹੈ ਜੀ, ਤੁਸੀਂ ਬਲੌਗ ਨਾਲ ਬਣੇ ਰਹੋ ਜੀ।
ਗਰਮੀ।
ਇਹ ਚੱਲਦੀਆਂ ਸੀਜ਼ਨ ਤੇ ਉਲਟ ਜੀ। ਲੋਕ ਤਾਂ ਖਰੀਦਦੇ ਆ ਇਹ ਟਾਈਮ ਸਰਦੀਆਂ ਵਾਲੇ ਕੱਪੜੇ, ਇਹਨਾਂ ਨੇ ਖਰੀਦਣੇ ਗਰਮੀਆਂ ਵਾਲੇ।
ਇਹ ਤਾਂ ਹੀ ਮੰਗਾਇਆ ਨਾ, ਸੇਲ ਬਹੁਤ ਹੈਗੀ ਆ।
ਲੈ ਸੇਲ ਹੈ ਇਹਨਾਂ ਦੀ।
ਹਾਂ ਜੀ।
ਮੰਗਾਇਆ ਤੁਸੀਂ ਸਪੈਸ਼ਲ?
ਹਾਂ ਜੀ, ਹਾਂ।
ਕਮਾਲ ਕਰਦੇ।
ਫਿੱਕਾ ਜਿਹਾ ਨਾ ਹੈ ਤਾਂ ਵਧੀਆ ਰੰਗ।
ਗੂੜਾ ਵੀ ਹੈਗਾ, 100 ਦਾ ਪੀਸ ਹੈ ਜੀ। ਚੱਲਦੇ ਸਾਡੇ ਕੋਲ ਅੱਗੇ ਹੈ। ਬਾਕੀ ਭਰੀ ਆ, ਕੋਈ ਚੱਕਰ ਨਹੀਂ ਹੈਗਾ ਜੀ। ਕਿਹੜਾ ਜੀ? ਆਹ ਰੰਗ ਲੈ ਲਓ। 100 ਦਾ ਪੀਸ ਹੈ ਜੀ ਇਹ। ਕਾਟਨ ਕਹਿੰਦੇ ਆ।
ਇਹਨੂੰ ਵੀ ਕਾਟਨ ਕਹਿੰਦੇ ਆ, ਦੇਖ ਲਓ ਫੇਰ ਨਾ ਬਾਅਦ ਚ ਕਿਹੋ।
ਚੁੰਨੀਆਂ ਸਾਰਿਆਂ ਦੀਆਂ ਪਿਓਰ ਦੀਆਂ ਨੇ।
ਪਿਓਰ ਦੀ, ਹਾਂ।
ਚੀਜ਼ ਤਾਂ ਵਧੀਆ, ਪਰ ਆਹ ਲੜੂਗੀ ਪਿੱਲਾ ਜਿਹਾ ਮੇਰੇ।
ਉਹ ਆ ਜਾ ਯਾਰ, ਉਹਦਾ ਐਂ ਜਿਕਣਾ ਸੁਰਿੰਦਰ ਨੇ ਕੁੱਟਤਾ ਹੁੰਦਾ, ਉਹ ਬਹਿ ਗਿਆ ਮਗਰ ਜਾ ਕੇ।
ਬੁਲਾ ਲਾ ਉਹਨੂੰ ਉਰੇ, ਤੇ ਸੂਟ ਤਾਂ ਤੈਂ ਦਵਾਉਣੇ ਮੈਨੂੰ।
ਹੋ ਆ ਜਾ। ਥੋੜਾ ਬਹੁਤ ਚੁਆਇਸ ਦੱਸ ਦਈਦੀ ਹੁੰਦੀ ਘਰ ਵਾਲੀ ਨੂੰ ਆਪਣੀ ਨੂੰ ਵੀ ਆ ਤੇਰੇ ਵਧੀਆ ਲੱਗਣਾ ਕਲਰ ਆ।
ਸੋਹਣਾ ਲੱਗੂਗਾ।
ਓ ਉਦਣ ਜਦ ਹੈਲੋ, ਉਦਣ ਤਾਂ ਜਿੱਥੇ 250-250 ਵਾਲੇ ਸੂਟ ਤੇ ਤਾਂ ਬੜੇ ਘੱਟ ਘੱਟ ਬਣਾਉਂਦਾ ਤਾ।
ਆਹ ਰੰਗ ਦੇਖਿਓ ਤਾਂ। ਹਾਂ।
ਓ।
ਹੁਣ ਦੇਖੀ ਖੁੰਝੇ ਚ ਲੱਗ ਕੇ ਬਹਿ ਗਿਆ।
ਉਦਣ ਦਾ ਕਹਿੰਦਾ ਆ ਵੀ ਲੈ ਲਾ, ਆ ਵੀ ਲੈ ਲਾ, ਆ ਵੀ ਲੈ ਲਾ, ਚੱਕ ਤੇ ਫੱਟੇ।
ਮੈਂ ਥੱਪੜ ਲਾ ਦੇਣਾ।
ਸਸਤੇ ਤੇ ਅੱਜ ਵੀ ਸਸਤੇ ਹੀ ਆ, ਅੱਜ ਸਮਝ ਲੈ ਡਬਲ ਰੇਟ ਹੋ ਜਾਊਗਾ, ਹੋਰ ਕਿਆ।
ਆਹ ਚੁੰਨੀ ਦਿਖਾਇਓ ਇਹਦੀ। ਚੁੰਨੀ ਦਾ ਪਨਾ ਦੇਖੋ।
ਉਹ ਆ ਜਾ, ਕਾਹਨੂੰ ਯਾਰ? ਉਹ ਅਸੀਂ ਕਾਹਨੂੰ ਦੇਖਣਾ?
ਚੁੰਨੀ ਦਾ ਪਨਾ ਛੋਟਾ ਇਹਦਾ,
ਇੰਨਾ ਹੀ ਸਾਈਜ਼ ਆਉਂਦਾ ਜੀ ਇਹਦਾ।
ਜ਼ਿਆਦਾ ਹੀ ਛੋਟੀ ਹੈ ਤਾਂ ਕੁਛ।
ਪਾਪਾ ਕਰੇ ਜਾ।
ਇਹ ਰੰਗ ਤਾਂ ਸੋਹਣਾ ਨਾ।
ਹੂੰ।
ਦੇਖਿਓ ਆ ਰੰਗ।
ਮੰਨੂਗਾ ਕਹਿੰਦੀ ਦੇਖ ਲੈ। ਯੂਅਰ ਵਿਸ਼, ਤੁਸੀਂ ਪਾਉਣਾ, ਤੁਸੀਂ ਬਣਾ ਦਿੱਤਾ ਸੂਟ।
ਯੂਅਰ ਵਿੱਚ ਆ ਕਢਾਈ ਵਾਲੇ ਤਾਂ ਦਿਖਾਓ ਨਾ।
ਨਾਰਮਲ ਚਾਹੀਦਾ।
ਕਢਾਈ ਵਾਲਾ ਤਾਂ ਮੈਂ ਕੋਈ ਵੀ ਨਹੀਂ ਲੈਣਾ। ਆ ਕਰ ਦੋ ਸਾਈਡ ਤੇ, ਮੈਨੂੰ ਸੋਹਣਾ ਲੱਗਿਆ। ਇਹਦਾ ਕੀ ਪ੍ਰਾਈਸ ਹੈ?
1500।
ਮੇਰੇ ਕੋਲ ਹੈਗਾ, ਉਹ ਤਾਂ ਕੱਪੜਾ ਹੋਰੇ ਹੋ ਗਿਆ ਜਿਹੜਾ ਲਿਆ ਮੈਂ 1500 ਵਾਲਾ।
ਆਹ ਲੱਗ
ਇਹ ਚ ਦਿਖਾ ਦਿਓ ਆਲ ਓਵਰ ਚ। ਆਹ ਤਾਂ ਲੈ ਲਿਆ ਇੱਕ ਪ੍ਰਿੰਟ ਜਿਹਾ ਤਾਂ ਗਲੇ ਵਾਲਾ।
1500 ਦਾ ਕਿਹਾ ਉਹਨੇ ਉਹ।
ਉਹ ਲੈ ਨਹੀਂ ਤੀ ਗਈ ਕਾਲਾ ਜਿਹਾ ਜਿਹੜਾ ਸਰਿੰਦਰ ਨਾਲ ਲੈ ਕੇ ਗਈ ਤੀ।
ਹੂੰ।
ਆਹ ਵੀ ਸੋਹਣਾ।
ਇਹ ਤਾਂ ਰਾਜਾ ਰਾਣੀ ਆ ਗਿਆ ਯਾਰ, ਰਾਜਾ ਰਾਣੀ।
ਕੋਈ ਗੱਲ ਨਹੀਂ,
ਸਾਰੇ ਵਿਆਹ 'ਚ ਰਾਜਾ ਰਾਣੀ ਉਹ ਚੱਲੀ ਗਿਆ।
ਨਹੀਂ ਆ ਘਰ ਹੋ ਲਿਆ ਜੀ ਤੇ ਉਹ ਦੁਪੱਟਾ ਨਾਲ।
ਹੈ ਪਰ ਦੇਸੀ ਜਾਈ ਹੈ ਰਾਜਾ ਰਾਣੀ ਇਹ।
ਕੋਈ ਨਾ, ਕਾਟਨ ਦਾ ਹੈ ਫਿਰ
ਕੋਈ ਗਰੀਬ ਉਹਦੇ ਉਹ ਗਰੀਬ ਰਾਜ ਦਾ ਰਾਜਾ ਹੈ।
ਕਾਟਨ ਚ ਆ ਗਏ ਜੀ। ਇੱਕ ਆਹ ਪੀਸ ਆ ਅਲੱਗ ਜੀ।
ਹਨਾ। ਕਲਰ ਵੀ ਉੱਠਮਾ ਜਿਹਾ।
ਦੋਵੇਂ ਪ੍ਰਿੰਟਾਂ ਦੀ ਬਹੁਤ ਸੇਲ ਹੈ ਜੀ।
ਇਹ ਨਹੀਂ ਸੰਦੀਪ ਵਧੀਆ ਲੱਗਣਾ।
ਨਹੀਂ, ਇਹ ਨਹੀਂ ਵਧੀਆ।
ਲਾਲ ਗੁਲਾਲ ਜਿਹਾ ਤਾਂ। ਹੂੰ।
ਆ ਦੇਖ, ਮੇਰੇ ਘਰ ਵਾਲਾ ਪਸੰਦ ਕਰਦਾ ਨਾ ਖੁਦ, ਉਹਨੇ ਦਵਾਉਣੇ ਆ, ਤੂੰ ਵੀ ਕਰ ਲਾ। ਤੈਨੂੰ ਇਹਨੇ ਹਜ਼ੂਰ ਸਾਹਿਬ ਦੀ ਯਾਤਰਾ ਕਰਾਉਣੀ, ਦੋ ਸੂਟ ਨਹੀਂ ਦਵਾ ਸਕਦਾ।
ਆਹ ਲੈ ਲਓ।
ਇਹ ਕੱਪੜਾ ਜ਼ਿਆਦਾ ਹੀ ਹਲਕਾ, ਇਹਨੂੰ ਧੋਤੇ ਤੇ ਹੋਰੇ ਨਿਕਲ ਜਾਣਾ ਬਸ।
ਉੱਥੇ ਕੱਪੜੇ ਮੇਰੇ ਨੀ ਲੱਭਦੇ ਜਿਹੜੇ ਇਹਦੇ ਪਏ ਆ।
ਮੇਰੀ ਅਲਮਾਰੀ ਦੇਖ ਲਈ ਜਾ ਕੇ ਮਾਲਾ।
ਹਾਂ, ਤੁਹਾਡੇ ਕੱਪੜੇ ਹੈਂਗਰ ਚ ਲਮਕਦੇ ਆ, ਅਲਮਾਰੀ ਚ ਜਾ ਕੇ ਦਿਖਾ ਦੂੰਗੀ।
ਦੋ ਕੇ ਆ ਬਸ, ਬਾਕੀ ਦਾ
ਸਾਰੇ ਹੈਂਗਰ ਤੁਹਾਡੇ ਭਰੇ ਹੋਏ ਆ ਕੱਪੜੇ
ਕਿੰਨੇ ਚਾਰ ਚਾਰ ਹੈਂਗਰਾਂ 'ਚ ਮੇਰੇ ਕੱਪੜੇ ਹੋਣਗੇ। ਬਾਕੀ ਸਾਰੀ ਅਲਮਾਰੀ ਕਾਹਦੇ ਨਾਲ ਭਰੀ ਵੀ ਹੈ?
ਸਾਰੇ, ਜਿੰਨੇ ਵੀ ਹੈਂਗਰ ਆ, ਜਿੰਨੇ ਵੀ ਮੈਂ ਹੈਂਗਰਾਂ ਤੇ ਆਪਣੇ ਕੱਪੜੇ ਨੀ ਟੰਗ।
ਬਾਕੀ ਸਾਰੀ ਅਲਮਾਰੀ ਕਾਹਦੇ ਨਾਲ ਭਰੀ ਵੀ? ਹਾਂ।
ਤੇਰੇ ਆ ਨੀ ਰੰਗ ਲੈਣਾ ਮੈਂ ਕੱਪੜਾ।
ਅੱਛਾ ਜੀ।
ਉਹ ਰੰਗ ਵੀ ਵਧੀਆ।
ਇਹਦਾ ਕੱਪੜਾ ਬਹੁਤ ਵਧੀਆ ਹੈ।
ਕੱਪੜਾ ਤਾਂ ਮੈਨੂੰ ਮੁਲਾਇਮ ਜਿਹਾ ਹੀ ਚਾਹੀਦਾ।
ਹਾਂਜੀ ਹਾਂ।
ਤੂੰ ਬਹਿ ਜਾ ਟਿੱਕੇ ਪੁੱਤ।
ਆ ਚੁਆਇਸ ਤਾਂ ਦੱਸ ਦੇ।
ਤੂੰ ਕਿਆ ਕਰਦੀ ਹੈ?
ਆ ਖੋਲੋ।
ਹਾਂ।
ਇੰਨੀ ਦੂਰ ਵੀ ਨਹੀਂ ਗਿਆ ਤਾਂ। ਵੀਰੇ ਇੱਥੇ ਆ।
ਆ ਗਿਆ, ਆ ਗਿਆ।
ਆ ਦੇਖ ਤਾਂ ਰੰਗ। ਮੈਨੂੰ ਫਰੋਜ਼ੀ ਕਲਰ ਦੀ ਪਾਈਪਿੰਗ
ਇੱਕ ਮਿੰਟ ਪੁੱਤ, ਇੱਕ ਮਿੰਟ, ਇੱਕ ਮਿੰਟ, ਮੰਮਾ ਤੇ ਕਲਾ ਲਾ ਜਾ। ਪਤਾ ਨਹੀਂ ਕਿਆ ਕਿਆ ਦਵਾਈ ਜਾਂਦੇ ਇਹਨੂੰ।
ਇਮਲੀ ਲੈ ਕੇ ਆਈ ਹੈ।
ਹਾਂਜੀ।
ਨਹੀਂ, ਇੱਕ ਤਾਂ ਆਹ ਕਹਿੰਦੀ ਮੈਂ, ਇੱਕ ਆਹ।
ਬਿੰਦਰ ਤਾਂ ਕਹਿੰਦਾ ਮੈਂ ਆਪ ਰੋਪੜ ਆ। ਚੱਲ ਕੋਈ ਨਹੀਂ, ਮੈਂ ਕਿਹਾ ਲੈ ਜਾਵੇ ਘਰ ਤੇ ਫਿਰ।
ਠੀਕ।
ਦੇਖ ਲੈ ਤੂੰ, ਮੈਂ ਦਵਾ ਦਿੰਦੀ ਆ, ਤਾਂ ਰੋਈ ਜਾਂਦਾ ਹੁੰਦਾ ਬਾਅਦ ਚ। ਲੈ ਲੈ, ਕਿਹੜਾ ਲੈਣਾ ਲੈ ਲੈ, ਮੈਂ ਦਵਾ ਦਿੰਦੀ ਤੈਨੂੰ ਇੱਕ ਸੂਟ, ਇੱਕ ਆਪ ਲੜ ਕੇ ਲੈ ਲਈ। ਇਹ ਨਾ ਆ ਕਿੰਨੇ ਦਾ?
ਤੂੰ ਗਾਹਾਂ ਆ ਕੇ ਕਹਿ ਦੇ, ਤੂੰ ਪਿੱਛੇ ਖੜ ਕੇ ਕਹਿੰਦਾ ਜਾਮਣੀ ਕੱਢ ਦੇ ਲੈ।
ਹਾਂ, ਮੈਂ ਕਹਿਤਾ ਨਾ ਵੀ ਮੈਂ ਦਵਾ ਦਿੰਦੀ ਇੱਕ, ਤਾਂ ਬੋਲਿਆ।
ਅੱਛਾ।
ਹਾਂ।
ਫੇਰ ਖੁੱਲਿਆ, ਕੋਈ ਨਹੀਂ। ਮੈਂ ਵੀ ਹਜੂਰ ਸਾਹਿਬ ਇਹੋ ਜਿਹੀ ਜਗ੍ਹਾ ਅੜਾਉਣਾ ਲਿਜਾ ਕੇ ਫਿਰ ਦੇਖੂੰਗਾ ਆਲੇ ਦੁਆਲੇ ਨੂੰ।
ਇਹ ਤਾਂ ਮਾੜਾ ਜਿਹਾ ਮੋਟਾ ਸਟਾਫ ਆ ਗਿਆ।
ਹਾਂ, ਇੱਕ ਅੱਧਾ ਹੀਰਾ ਲੈ।
ਮੋਟਾ ਨਹੀਂ ਲੈਣਾ, ਮੋਟੇ ਤਾਂ ਹੈਗੇ ਆ। ਮੋਟੇ ਚ ਤਾਂ ਕੋਈ ਨਹੀਂ ਲੈਣਾ।
ਅਲੱਗ ਪੀਸ ਹੈ।
ਤੇਰੇ ਕੋਲ ਤਾਂ ਹੈਗਾ ਚੁੰਨੀਆਂ ਹੀ, ਮੈਨੂੰ ਤਾਂ ਛੋਟੀਆਂ ਛੋਟੀਆਂ ਲੱਗੀ ਜਾਂਦੀਆਂ ਇਹਨਾਂ ਦੀਆਂ।
ਪ੍ਰਿੰਟ ਬਹੁਤ ਸੋਹਣਾ, ਕੱਪੜਾ ਬਹੁਤ ਵਧੀਆ ਇਹਦਾ, ਬ੍ਰਾਂਡ ਹੈ।
ਆ ਉਧਰ ਆ ਨਹੀਂ ਹੈਗਾ ਕੁਛ ਅੱਗੇ ਜਿਹੜੇ ਚੱਲਦੇ ਤੇ।
ਉੱਧਰ ਦੂਏ ਆ ਗਏ ਨਾ ਉਹ ਸਰਦੀ ਵਾਲੇ ਜੀ। ਉਹਨਾਂ ਦਾ ਲੈਣਾ।
ਉਹ ਮਾਮੇ ਨੂੰ ਭੇਜੀ ਉੱਥੋਂ ਦੇ ਫਰਿੱਜ ਚੱਕ ਕੇ ਲਿਆਉਣਾ ਜਾ ਕੇ, ਜਿੱਥੇ ਮੈਂ ਕੱਲ ਛੱਡ ਗਿਆ ਤਾਂ ਗੱਡੀ ਲੈ ਕੇ ਚੱਲ ਜੂਗਾ, ਮੁੰਡਾ ਆਉਂਦਾ ਥੱਲੇ ਇੱਕ। ਮੈਂ ਮਾਮੇ ਨੂੰ ਭੇਜਣਾ ਗੱਡੀ ਲੈ ਕੇ, ਉਹ ਫਰਿੱਜ ਚੱਕ ਕੇ ਲਿਆਉਣਾ ਕੱਲ ਜਿਹੜਾ ਮੈਂ ਛੱਡ ਕੇ ਆਇਆ ਤਾਂ ਇੱਕ।
ਕਲਰ ਦੇਖ ਲਓ, ਪਿੰਕ ਰੰਗ 900 ਆਇਆ, ਮਸਲੀਨ ਦੀ ਚੁੰਨੀ ਵਾਲੇ ਫੁੱਲ ਸਾਈਜ਼।
ਮਸਲੀਨ ਦੀ ਚੁੰਨੀ ਵਾਲਾ ਤਾਂ ਵੀਰੇ ਮੈਨੂੰ ਦਿਖਾ ਨਾ।
ਮਾਮੇ ਕੱਲ ਜਿਹੜਾ ਮੈਂ ਨਾ ਇੱਕ ਫਰਿੱਜ ਛੱਡ ਕੇ ਆਇਆ ਤਾਂ ਚਮਕੌਰ ਸਾਹਿਬ
ਪਿਓਰ ਵਾਲਾ ਲੈਣਾ?
ਮੈਂ ਇੱਕ ਸੂਟ ਲੈਣਾ, ਮੈਨੂੰ ਪਿਓਰ ਦੀ ਚੁੰਨੀ ਵਾਲਾ ਹੀ ਦਿਖਾ।
ਤੇ ਗਾਹਾਂ,
ਨਾ ਨਾ, ਪਿਓਰ ਹੈ।
ਉਹ ਚੱਕ ਕੇ ਲਿਆਉਣਾ। ਜਿਹੜਾ ਮੁੰਡਾ ਨਹੀਂ ਸਾਹਮਣੇ ਦੁਕਾਨ ਵਾਲਾ ਬਾਹਰ ਆਪਣੇ, ਉਹਨੇ ਜਾਣਾ ਨਾਲ, ਉਹ ਚੱਕ ਲਿਆਈ ਜਾ ਕੇ ਗੱਡੀ 'ਚ।
ਲਓ, ਪਿਓਰ ਦੁਪੱਟੇ,
ਹਾਂ, ਤੈਨੂੰ ਮੈਂ ਉਹ ਆ ਕੇ ਹਾਕ ਮਾਰਦਾ, ਤੈਨੂੰ ਫੋਨ ਕਰਦਾ ਮੈਂ ਜਦ ਆ ਗਿਆ ਥੱਲੇ ਉਹ।
ਅਲੱਗ ਪੀਸ ਆਇਆ ਜੀ, ਫੋਟੋ ਵਾਲਾ ਪੀਸ ਆਇਆ।
ਆ ਦੇਖਿਓ ਤਾਈ।
ਅਲੱਗ ਕਲਰ ਵੀ ਨਾਲੇ ਨਵਾਂ ਜਿਹਾ।
ਮੈਂ ਯਾਰ ਉਹ ਇੱਕ ਫਰਿੱਜ ਦਾ ਛੱਡਿਆ ਹੋਇਆ ਉੱਥੇ,
ਚਲ ਬਸ
ਬਹੁਤ ਸੋਹਣਾ ਪੀਸ ਹੈ।
ਉਹ ਚੁਕਾ
ਉਧਰ ਵੇਖ ਲੈਂਦੇ ਆ ਥੋੜਾ ਜਿਹਾ ਹਲਕੇ ਚ ਵੀ। ਇੰਨੇ ਮਹਿੰਗੇ ਲੈ ਕੇ ਵੀ ਕਿੱਥੇ ਜਾਣੇ?
ਜਾਣਾ ਤਾਂ ਹਜੂਰ ਸਾਹਿਬ ਆ ਜੀ।
ਨਾ, ਇੰਨੇ ਮਹਿੰਗੇ ਤਾਂ ਨਹੀਂ ਲੈ ਕੇ ਜਾਣੇ ਬਾਲੀ ਥੋੜੇ।
ਕਿਉਂ, ਇਹ ਤਾਂ ਕੋਈ ਗੱਲ ਨਹੀਂ ਹੈਗਾ, ਮਹਿੰਗੇ ਸਸਤਾ ਦਾ ਕੋਈ ਚੱਕਰ ਨਹੀਂ।
ਐ ਬਈ ਲੇਖ ਲਾ, ਇਹ ਦਿਲ ਹੋਣਾ ਚਾਹੀਦਾ ਤੂੰ।
ਹਾਂ,
ਮੇਰਾ ਦਿਲ ਨਹੀਂ ਹੈਗਾ।
ਹੈ ਸਾਰਾ ਕੁਛ ਆ।
ਕਰ ਲਾ।
ਕਢਾਇਓ ਦੀਦੀ, ਜਿਹੜਾ ਇੱਕੋ ਪਿਆ।
ਆ ਕੱਢਿਓ, ਇਹਨਾਂ ਨੇ ਆਪਣੇ ਘਰ ਵਾਲੇ ਤੇ ਲੈਣਾ ਪੈਸਿਆਂ ਦਾ ਉਹ।
ਕਿਹੜਾ ਜੀ?
ਦੱਸ ਕਿਹੜਾ ਕਹਿੰਦੀ ਆ?
ਇੱਕ ਕੱਢ ਦੋ।
ਉਹ ਹੈ ਦੂਈ ਲੈਣ ਚ ਕੀ ਹੁੰਦਾ ਇੱਧਰ ਦੂਈ ਲੈਣ।
ਹਾਂ,
ਉਹ ਤਾਂ ਸਿਆਲ ਵਾਲੇ
ਰੀਤ ਕਿਉਂ
ਵਧੀਆ, ਇੱਕ ਅੱਧਾ ਲੈ ਲਓ ਇਹੋ ਜਿਹਾ ਪਾਰਟੀ ਵੇਅਰ।
ਪਾਰਟੀ ਵੇਅਰ ਤਾਂ ਲੈ ਤਾਂ ਗਏ।
750 ਦਾ।
ਉਹਦਾ ਉਹਦੇ ਨਾਲ ਤੇ ਵੀ ਸਸਤਾ, 750 ਦਾ ਹੀ ਬਸ। ਉਹ ਤੁਸੀਂ ਆਹੀ ਲੈ ਲਓ ਪਾਰਟੀ ਵੀਰ, ਉਹ ਛੱਡ ਦੋ ਉਹਨਾਂ ਨੂੰ।
ਨਾ, ਪਾਰਟੀ ਵੇਅਰ ਨਹੀਂ ਲੈਣੇ।
ਉਹ ਕਿੰਨੇ ਕਿੰਨੇ ਮਹਿੰਗੇ ਤੁਸੀਂ ਕਾਟਨ ਦੇ ਲੱਤੇ 15-1500 ਦੇ।
ਆ ਪੀਲੇ ਰੰਗ ਦਾ ਦਿਖਾਈ।
ਪੀਲਾ ਹੈ ਤਾਂ ਹੈ।
ਇਹਦਾ ਦੁਪੱਟਾ ਕਿੰਨਾ ਚੌੜਾ।
ਫੁੱਲ ਸਾਈਜ਼ ਆ।
ਆਹ ਪੀਲਾ ਜਿਹਾ ਕਰ, ਉਹ ਕੋਕੋ ਕੋਲਾ ਜਿਹਾ ਕੱਢ ਦੋ, ਚੁੰਨੀ ਛੋਟੀ ਆ।
ਉਹ ਚੁੰਨੀ ਵਧੀਆ ਦੁਪੱਟਾ ਲੱਗਿਆ ਜੀ ਉਹਦਾ ਪਿਓਰ ਦਾ।
ਚੁੰਨੀ ਨੀ ਉਹਦੀ ਮੈਨੂੰ ਇੰਨੀ ਖੁੱਲ ਕੇ ਜੀ ਹੈਗੀ, ਪੂਰਾ ਹੀ ਹੈਗੀ।
ਨਾਲੇ ਲੈ ਕੇ ਦੇਖ ਲਓ ਜੀ ਦੁਪੱਟਾ ਉਹਦਾ।
ਇਹਦੀ ਐ ਵੀ ਚੁੰਨੀ ਉਤਰਨੀ ਨਹੀਂ ਹੈਗੀ,
ਛੋਟਾ ਨਹੀਂ ਹੋਊਗਾ।
ਹਨਾ ਜੀ?
ਹੂੰ।
ਆਹ ਦੇਖੋ।
ਆਹ ਕਰ ਦੋ, ਰਹਿਣੇ ਦੋ, ਉਹ ਪੂਰਾ ਜਿਹਾ ਰਹਿਣ ਦੋ, ਆਹ ਕਰ ਦੋ ਵੀਰੇ।
ਮਾਮੇ ਨੂੰ ਲੈ ਜਾ ਨਾਲ, ਕਰਤਾ ਮੈਂ ਮਾਮੇ ਨੂੰ ਫੋਨ।
ਚੱਲ ਉੱਧਰ ਦੇਖੀ।
ਹਾਂ, ਬਸ ਠੀਕ ਆ, ਘਰ ਜਾ ਕੇ ਮੈਨੂੰ ਫੋਨ ਕਰ ਦੇ।
ਇੱਕ ਲਵਾਇਆ ਮੈਂ ਆਪਣੇ ਵੱਲੋਂ, ਤੂੰ ਹੁਣ ਦਵਾ ਦੇ ਆਪਣੇ ਤੇ ਵੱਲੋਂ ਇਹਨੂੰ।
ਕਰਤਾ ਕਰਤਾ। ਹੂੰ।
ਤੂੰ ਲੈ ਲੈ ਕੋਈ ਲੈਣਾ ਤਾਂ।
ਆਹ ਦੁਪੱਟਾ ਲੈ ਕੇ ਦੇਖੋ ਮਾੜਾ ਜਿਹਾ।
ਮੈਨੂੰ ਕਿਆ ਪਤਾ।
ਬਸ ਠੀਕ ਆ।
ਮੈਨੂੰ ਨਾ ਦੁਪੱਟਾ ਦਾ ਵੀਰੇ ਸੱਚੀ ਓ ਛੋਟਾ ਲੱਗਿਆ।
ਮੈਂ ਇੱਕ ਮਿੰਟ ਲੈ ਕੇ ਦੇਖਿਆ ਜੀ, 100 ਪੀਸ ਆਇਆ ਜੀ ਕੱਲ ਇਹ ਫਿਰ।
ਨਹੀਂ, ਮੈਂ ਆਹ ਦੇਖ ਲਿਆ।
ਮੈਂ ਨਾ।
100 ਪੀਸ
ਹਾਂਜੀ।
ਨਹੀਂ, ਇਹ ਤਾਂ ਮੈਨੂੰ ਸੱਚੀ
ਸੀਜ਼ਨ ਆਫ ਦੇ ਆਏ ਆ, ਸੀਜ਼ਨ ਆਫ ਵਾਲੇ।
ਸਹੀ ਗੱਲ ਹੈ।
ਹਾਂ,
ਨਾ ਦੇਖੋ, ਉਹ ਮੇਰੇ ਨਾਲੇ ਉਹ ਵੀ ਖੜਨਾ ਨਹੀਂ ਹੈਗਾ, ਮੈਨੂੰ ਉਹ ਠੀਕ ਆ ਦੁਪੱਟਾ
ਹਾਂ।
ਆ ਦੇਖੀ।
ਹਰਾ ਜਿਹਾ। ਆ ਦੇਖ ਲੈ ਸੁਰਿੰਦਰ ਦਾ।
ਤੈਨੂੰ ਪਸੰਦ ਆ, ਤੂੰ ਲੈ ਲਾ।
ਚੱਲ ਕਹਿੰਦਾ ਦੋਹਾਂ ਦੇ ਪੈਸੇ ਦੇ ਦੂੰਗਾ ਮੈਂ, ਦੋ ਕਰ ਤਿੰਨ ਲੈ ਲੂ।
ਹਾਂ ਹਾਂ, ਲੈ ਕੇ ਤੂੰ ਆਈ, ਪੈਸੇ ਤੈਨੂੰ ਦੇਣੇ ਪੈਣੇ, ਮੈਂ ਪਸੰਦ ਕਰ।
ਮਾਮੇ ਨੂੰ ਕਹ ਗੱਡੀ ਕਰ ਲਵੇ ਸਟਾਰਟ ਥੱਲੇ ਜਾ ਕੇ।
ਮੈਂ ਤਾਂ ਉੱਧਰ ਲਾ
ਹੋਰ ਜੀ ਹੋਰ। ਹਾਂ।
ਕੋਈ ਨਹੀਂ, ਸੂਟ ਤੈਂ ਵਧੀਆ ਲੈ ਲਿਆ, ਤੈਂ ਦੇਣੇ ਆ ਉਹਦੇ ਪੈਸੇ।
ਫੜਾ ਦੇ।
ਹਾਂ, ਘਬਰਾਉਂਦਾ ਦਿਲ।
ਨਹੀਂ, ਮੈਂ ਜਿਹੜਾ ਵਧੀਆ ਕਢਾ ਲਿਆ ਵੈਸੇ ਤੈਨੂੰ ਦੇਣੇ ਪੈਣੇ ਆ।
ਨਹੀਂ, ਇਹਨੂੰ ਭੈਣ ਨੂੰ ਵੀ ਦਵਾਉਣਾ ਚਾਹੀਦਾ ਇੱਕ, ਘਰ ਵਾਲੀ ਨੂੰ ਦੋ ਤਿੰਨ ਦਵਾਉਣੇ ਚਾਹੀਦੇ ਆ।
ਹਾਂ, ਭੈਣ ਨੂੰ ਮੈਂ ਦੋ ਦਵਾ ਤੇ।
ਇਹ ਤਾਂ ਰੋਈ ਜਾਂਦਾ।
ਹਾਂ, ਦਵਾ ਤੇ ਭੈਣ ਤੋਂ ਜ਼ਿਆਦਾ ਮੇਰੇ ਜਾਂ ਮੇਰੇ ਨਾਲੋਂ ਭੈਣ ਤੋਂ ਜ਼ਿਆਦਾ ਮੈਂ ਰੋਂਦਾ।
ਦੋ ਕਿਹੜੇ? ਦੋ ਕਿਹੜੇ ਦਵਾਤੇ ਤੈਨੂੰ ਮੈਂ?
ਇੱਕ ਪਹਿਲਾਂ 400 ਦਾ, 400 ਦਾ।
ਇੱਕ ਦਵਾਇਆ 400 ਦਾ, ਹਾਏ ਉਹਨੂੰ ਬਣਾਈ ਜਾਂਦਾ। 400 ਦੀ ਤਾਂ ਉਹ ਪਿੰਕ ਕਲਰ ਚੁੰਨੀ ਵੀ ਨਹੀਂ ਤੀ।
ਹਾਂ, ਅੱਛਾ। ਉਹ ਮੈਨੂੰ ਸੀਗਾ ਪਤਾ ਤੂੰ ਤਾਂ ਹੀ ਪਸੰਦ ਕੀਤਾ ਤਾ ਉਹ।
ਕਢਾ ਲਓ ਹੋਰ ਹੁਣ ਦੇਖ ਲਓ ਇੱਕ ਹੋਰ ਲੈ ਲਓ।
ਕਢਾ ਦੇ ਫਿਰ, ਕਰ ਦੇ ਫਿਰ ਕੋਈ।
ਚੱਲ ਫਿਰ ਲੈ ਲਾ, ਲੈ ਲਾ, ਲੈ ਲਾ। ਚੱਲ ਮੰਨ ਗਿਆ ਇੱਕ ਮੈਂ। ਚੱਲ ਕੱਢ ਦੋ, ਕੱਢ ਦੋ ਕੋਈ।
ਅਗਲੇ ਦੀ ਅਗਲੇ ਦੀ ਮੈਡਮ ਨੇ ਕਿਹਾ ਵੀ ਕਢਾ ਲਓ ਇੱਕ ਸੂਟ ਹੋਰ, ਤਾਂ ਕਢਾਉਣ ਲੱਗਿਆ ਉਹ, ਤੇਰੇ ਕਿਸੇ ਨਾਲ ਥੋੜਾ ਕਢਾਉਣ ਲੱਗਿਆ।
ਮੈਂ ਤਾਂ ਆਪਣੇ ਲੈ ਲਏ ਤਿੰਨ।
ਉਹ ਜੀ ਕਰਾ, ਹਲਕਾ ਦਿਖਾ, ਜ਼ਿਆਦਾ ਲਾਈਟ ਤੇ ਨਾ ਹੋ ਚ ਨਾ ਹੋਵੇ।
ਪਾਣੀ ਦਿਓ ਇਹਨਾਂ ਨੂੰ ਕੁੜੀਆਂ ਨੂੰ।
ਪਾਣੀ ਪਲਾਈ ਕਰਨਾ।
ਤੂੰ ਗੱਡੀ ਦਾ ਲੌਕ ਨਾ ਖੋਲ, ਉਹਦੇ 'ਚ ਸਮਾਨ ਪਿਆ।
ਇਹਨਾਂ ਨੂੰ ਤਾਂ ਨਾ ਡਾਰਕ ਜਿਹਾ ਰੰਗ ਦਿਖਾਓ, ਲਾਈਟ ਜਿਹਾ ਨਾ ਰੰਗ ਦਿਖਾਓ।
ਜੀ।
ਮੈਂ ਯਾਕ ਮਨਾ ਕੀਤਾ।
ਅੱਛਾ, ਡਾਰਕ ਮਨਾ ਕੀਤਾ ਹੈ।
ਹਾਂ ਜੀ, ਇਹਨਾਂ ਨੇ ਕਿਹਾ ਵੀ ਅਲੱਗ ਦਿਖਾਓ ਜੀ।
ਫਿਰ ਆ ਵੀ ਸੋਹਣਾ ਤਾਂ ਰੰਗ ਤਾਂ।
ਇੱਕ ਆਹ ਪੀਸ ਦੇਖੋ, ਏਦਾਂ ਦਾ ਲੈ ਲਓ ਫਿਰ।
ਨਹੀਂ।
ਨਾ ਤੇ
ਉਹ ਲਾਲ ਗਲਾਲ ਜੇ ਤਾਂ ਦਿਖਾਏ ਨਾ ਯਾਰ, ਇਹਦਾ ਕੋਈ ਫਾਇਦਾ ਨਹੀਂ ਖੋਲਣ ਦਾ, ਤਹਾਂ ਬਾਅਦ ਚ ਫੇਰ ਮਾਰਨੀ ਪੈਣੀ ਤੈਨੂੰ।
ਆਹ ਦੇਖੋ, ਆਹ ਰੰਗ ਲੈ ਲੈਣਾ, ਨਵਾਂ ਕਲਰ ਆ। ਆਹ ਹੋਊਗਾ ਫਰੋਜੀ ਜੀ। ਆਹ ਦੇਖੋ, ਆਹ ਦੇਖੋ, ਜਿਵੇਂ ਨਵਾਂ ਰੰਗ ਲੈਣਾ, ਆਹ ਲੈ ਲਓ।
ਇਹਦੀ ਚੁੰਨੀ ਦਿਖਾਇਓ, ਪਰ ਮੈਂ ਉਹ ਜਿਹਾ ਰੰਗ ਲੈ ਲਿਆ।
ਇਹ ਵੀ ਕਲਰ ਬਹੁਤ ਘੱਟ ਆਉਂਦਾ ਜੀ।
ਮੰਮਾ ਪਾਣੀ।
ਆਹ ਦੁਪੱਟਾ
ਲਿਆਉਂਦੇ ਪੁੱਤ, ਪਾਣੀ ਆਉਂਦਾ।
ਨਾ ਰਹਿਣ ਦੇ ਵੀਰੇ, ਮੈਂ ਲੈ ਲਿਆ ਹਜ਼ਾਰ ਰੰਗ ਤਾਂ।
ਨਹੀਂ ਨਾ ਲੈਣਾ ਜੀ।
ਅੱਛਾ ਅੱਛਾ।
ਦੇਖਣਾ ਸੀ ਆ।
ਨਹੀਂ, ਇਹਨਾਂ ਨੂੰ ਨਹੀਂ ਪਸੰਦ ਆਇਆ।
ਇਹ ਤਾਂ 100 ਦਾ 100 ਪੀਸ ਖੋਲਣਾ ਪੈਣਾ ਤਾਂ ਜਾ ਕੇ ਕੁਛ ਅਕਲ ਚ ਆਊ।
ਨਹੀਂ ਪਸੰਦ ਕਰਨਾ ਮੈਂ ਕੀ ਕਰਨਾ।
ਇਹਨੇ ਇੱਕ ਵਾਰ ਚ ਕਹਿ ਦੇਣਾ।
ਉਧਰ ਮੈਂ ਚਾਰ ਕੁ ਸੂਟ ਪਸੰਦ ਕੀਤੇ।
ਹਾਂ, 500 ਸ਼ਾਲ ਨਹੀਂ, ਚੁੰਨੀ, ਸੂਟ।
ਆਹ ਦੇਖੋ ਜੀ। ਦੇਖ ਲੈ ਹੁਣ ਫਿਰ ਬਾਅਦ ਚ ਚਲੇ ਜਾਈਂ।
ਇੱਥੇ ਤਾਂ ਦੇਖ।
ਉੱਪਰ ਤੇ ਇਸ਼ਾਰੇ ਹੀ ਇਸ਼ਾਰੋਂ ਮੇ ਬਾतें होती हैं।
ਇਹ ਨਾ ਇਹ ਜਾਣ ਕੇ ਪਤਾ ਕੀ ਕਹਿੰਦੇ ਆ ਦੋਵੇਂ ਜਾਣੇ ਵੀ ਸੰਦੀਪ ਨੇ ਚਲੇ ਜਾਣਾ ਆਪਣੇ ਸਹੁਰਿਆਂ ਨੂੰ, ਤੈਨੂੰ ਕੱਲ ਨੂੰ ਦਵਾ ਲੈ ਜੂੰਗਾ।
ਹਾਂ ਨਾ ਦਵਾ ਲਵੇ ਜੇ, ਉਹ ਤਾਂ ਕੋਈ ਚੱਕਰ ਨਹੀਂ।
ਉਹ ਗੱਲ ਨਹੀਂ, ਮੈਂ ਕਿਹੜਾ ਰੋਕਦੀ, ਮੈਂ ਕਿਹੜਾ ਤੇਰੇ ਲੱਗੇ ਹੈਗਾ ਤਾਂ ਮੇਰੇ ਘਰ ਵਾਲੇ ਨੇ ਕਹੇ ਤਾਂ।
ਮੈਂ ਕਦ ਗਿਆ, ਮੈਂ ਨੌਥੇ ਤੇ ਸੋਚੇ ਵੀ ਨਹੀਂ ਹੋਇਆ ਤਾਂ ਮੈਂ ਸੂਟ ਲੈ ਕੇ ਦੇਣੇ ਆ।
ਹਾਂ ਹਾਂ ਹਾਂ।
ਸੋਚਿਆ ਵੀ ਨਹੀਂ ਤਾਂ।
ਇਹ ਤੈਨੂੰ ਨਹੀਂ ਪਤਾ, ਮੈਂ ਇਹਨੂੰ ਪਰਸੋਂ ਕਰਤਾ ਤਾਂ ਫੋਨ।
ਉੱਥੇ ਤਾਂ ਕਾਟਨ ਵਾਲੇ ਸੂਟੇ ਪੈਣੇ ਉੱਧਰ।
ਉੱਥੇ ਖੜੀ ਹੱਸੀ ਜਾਵੇ,
ਮੈਨੂੰ ਤੇਰੇ ਕੋਲ ਜਾਣ ਕੇ ਨਹੀਂ
ਹਾਂ
ਕਹਿੰਦੀ ਸੰਦੀਪ ਨਾਲ ਗੱਲ ਕਰਾਂ, ਸੰਦੀਪ ਨਾਲ ਗੱਲ ਕਰਾਈ, ਉੱਥੇ ਜੇ ਖੜੀ ਹੱਸੀ ਜਾਵੇ।
ਗੱਲ ਕਰੀ।
ਮੈਂ ਕੀ ਕਿਹਾ, ਕੀ ਕਿਹਾ? ਨਹੀਂ ਨਹੀਂ, ਕਹਿੰਦੀ ਗੋਲ ਗੱਪੇ ਖਾਣੇ। ਮੈਂ ਚੱਲ ਠੀਕ ਹੈ।
ਨਾ ਜੀ,
ਫਿਰ ਪਿੱਛੇ ਕੀ ਗਿਆ?
ਆਈ ਪਤਾ ਸਾਨੂੰ ਗੋਲ ਗੱਪੇ ਖਾਣ ਜੋਗਾ ਕਰ ਦੇਣਾ ਇਹਨਾਂ ਨੇ।
ਆਹ ਤਾਂ ਮੈਂ ਦੇਖਿਆ ਜੀ ਰਾਮ ਟੈਕਸ ਦਾ ਇਹ
ਅੱਛਾ, ਇਹਦਾ ਕੀ ਪ੍ਰਾਈਸ ਹੈ?
2400 ਦਾ।
ਹਾਏ,
ਅਲੱਗ ਪੀਸ ਆਇਆ ਜੀ, ਸੂਟ ਬਣਾ ਰਹੇ ਕੇ।
ਤੂੰ ਪਾਣੀ ਪਾਣੀ ਤੇਰੇ ਵਾਸਤੇ ਚਾਹੀਦਾ ਮੈਨੂੰ ਲੱਗਦਾ ਹੁਣ।
ਜੇ ਉੱਥੇ ਗੁਰਦੁਆਰੇ ਨੂੰ ਪਾ ਲੈਣੀ
ਉਹ ਤਾਂ ਕੋਈ ਚੱਕਰ ਨਹੀਂ ਵੀਰੇ, ਦਬਾ ਦੇਣਗੇ ਤਾਂ। ਆਹ ਪੀਸ ਆਇਆ।
ਹਨਾ, ਇਹ ਵੀ ਸੋਹਣਾ ਨਾ।
ਅਲੱਗ ਪੀਸ ਆਇਆ ਜੀ।
ਹੈਗਾ ਤਾਂ ਪੈਸੇ ਵੀ ਦੇਖ ਲਓ ਜੀ।
ਰੇਟ ਫਿਰ ਆਏ ਜੀ, ਜੇ ਤੁਸੀਂ ਜਾਣਾ ਜੀ ਹਜ਼ੂਰ ਸਾਹਿਬ, ਇੱਕ ਅੱਧੀ ਇਹੋ ਜਿਹੀ ਚੀਜ਼ ਤਾਂ ਚਾਹੀਦੀ ਅਲੱਗ ਜੀ।
ਰੀਤ ਪਾਣੀ ਲੈ ਚੱਲ।
ਆਹ ਲੈਣਾ, ਆਹ ਵੀ ਬਹੁਤ ਸੋਹਣਾ ਪੀਸ ਆਇਆ।
ਹਾਂ
ਇੱਕ ਆਹ ਦੇਖੋ।
ਨਹੀਂ ਬਸ
ਨਹੀਂ, thank you ਪੁੱਤ।
ਬਸ ਇੰਨਾ ਕਿ ਪੀਣਾ ਤਾਂ ਥੋੜੀ ਦੇਰ ਤੱਕ ਇਹਨੇ ਫੇਰ ਮੰਗਣਾ ਦੁੱਧ।
ਲੈ ਮੈਨੂੰ ਫੜਾ ਦੇ, ਮੈਨੂੰ ਫੜਾ ਦੇ, ਮੈਂ ਪੀ ਲੈਂਦਾ।
ਇਹ ਟੌਪ ਦੇ ਪੀਸ ਆ ਜੀ, ਬ੍ਰਾਂਡ ਇਹ।
ਆ ਥੋੜਾ ਜਿਹਾ ਛੱਡ ਦਿਓ ਇਹ ਚ।
ਕਿਹਨੂੰ?
ਇਹਨੂੰ ਮੈਂ
ਮੈਂ ਪੀ ਲੂੰ।
ਕਿਆ ਵੀ ਰਾਮ ਟੈਕਸ ਦਾ ਹੀ ਆ।
ਹਾਂਜੀ ਹਾਂ।
ਇਹਦਾ ਕੀ ਪ੍ਰਾਈਸ ਆ?
ਰਾਮ ਟੈਕਸ ਦੇ ਪੀਸ ਆ ਜੀ, 6 ਮੀਟਰ ਕੱਪੜਾ ਇਹਦਾ ਬ੍ਰਾਂਡ।
ਹਾਂ,
2500 ਦਾ।
ਉਹ 2400 ਦਾ ਹੈ, 2500 ਦਾ।
ਮੈਂ ਤਾਂ ਹੁਣ 24 25 24 25 ਉਹ ਚੱਲਣਾ ਕੰਮ, ਥੱਲੇ ਨਹੀਂ ਆਉਣਾ ਹੈਗਾ।
ਹਾਂ।
ਪਰ ਨਹੀਂ, ਮੈਂ ਤਾਂ ਨਾ ਲੈ ਕੇ ਜਿਹੜਾ ਤਾਂ ਮੈਨੂੰ ਕਹਾ ਜਿਹਾ ਦਵਾਇਆ ਨਹੀਂ ਤਾਂ।
ਉਧਰ ਦਿਖਾ, ਉਧਰ ਚੈੱਕ ਕਰੂ ਕੱਪੜਾ। ਹਾਂ, ਕਿਹੜਾ ਟੈਕਸ ਆ? ਕੱਪੜਾ ਵਧੀਆ ਨਾ। ਹਾਂ, ਤਾਂ ਹੀ ਰੇਟ ਵੀ ਤਾਂ ਹੀ ਹੈ ਉੱਪਰ ਆ।
ਇਹਦੀ ਸਫਾਈ ਆ, ਮੈਨੂੰ ਇਹ ਪੈਣਾ ਕਿਤੇ 2500 ਇਹ 3500 ਦੇ ਕੱਪੜੇ ਹੀ ਪੈ ਜਾਣਾ।
ਕਿਉਂ, ਇਹਨੂੰ ਕਿਹੜਾ ਲਾਈਨਿੰਗ ਲੱਗਣੀ ਜਿਹੜਾ 3500 ਚ ਪਊ?
ਇਹ ਤਾਂ ਲੈਣੀ ਲੋੜ ਨਹੀਂ ਹੈਗੀ ਜੀ। ਐ ਤਾਂ ਆ ਵੀ ਚੀਜ਼ ਹੈ ਅਲੱਗ ਜੀ।
ਕਿਵੇਂ ਆ? ਲੈਣਾ ਲੈਣਾ
ਆਹ ਪੀਸ ਅਲੱਗ ਦੇਖ ਲਓ ਡਿਜ਼ਾਈਨਰ।
ਲੈ ਲੈ ਫਿਰ, ਇੱਕ ਆ ਲੈ ਲੈਣੀ ਮੈਂ, ਦੋਏ ਬਹੁਤ ਆ ਫਿਰ, ਹੋਰ ਕਿਆ ਕਰਨੇ ਆ।
ਫਿਰ ਲੈ ਲੈ, ਫਿਰ ਦੋ ਹੀ ਲੈ
ਆਹ ਦੇਖੋ ਜੀ।
ਉਹ ਤੁਹਾਨੂੰ ਕਹਿੰਦੇ ਤੇ
ਉਹ ਮੈਂ ਸਮਝ ਗਿਆ ਵੀ ਮੈਨੂੰ ਉਹ ਸਮਝੇ ਵੀ ਦੁਕਾਨਦਾਰ ਹੈ ਕਿਤੇ, ਮੈਂ ਤਾਂ ਹੀ ਇਸ਼ਾਰਾ ਕਰਾਂ ਉਹਨਾਂ ਨੂੰ ਵੀ ਅੱਗੇ ਜਾਓ ਜੀ।
ਲੈ ਲੈ ਫਿਰ। ਹੁਣ
ਇਹ ਨਹੀਂ ਮੈਂ ਲੈ ਸਕਦੀ।
ਕਹੀਂ ਬਾਈ, ਉਹ ਕਹੀਂ ਯਾਰ ਖੜਾ ਅੰਦਰ।
ਬੂਲਨ ਦਾ ਕੱਪੜਾ ਲੈਣਾ ਉਹਨਾਂ ਨੂੰ, ਬੂਲਨ ਦਾ।
ਪੀਸ ਅਲੱਗ ਜੀ।
ਓਏ
ਇੱਕ ਆਹ
ਹੋਰ ਕੁਛ ਮਿਲਿਆ ਨੀ ਤੈਨੂੰ ਬੈਠਣ ਨੂੰ?
ਇੰਨੀ ਡਿਮਾਂਡ ਆ ਡਿਜ਼ਾਈਨ ਦੀ ਜੀ।
ਕਿਆ ਲੈਣਾ ਆ ਕਿਹੜਾ?
100 ਦਾ ਪੀਸ ਹੈ ਜੀ। ਕਮਾਲ ਦੇ ਦੁਪੱਟੇ ਡਿਜੀਟਲ ਜੀ।
ਦੁਪੱਟਾ ਤਾਂ ਇਹਦੇ ਚ ਵੀ ਜਾਨ ਰੀਤ।
ਆਹ ਪੀਸ ਹੈ ਜੀ।
ਇਹਦੀ ਦੁਪੱਟੇ 'ਚ ਕਿੰਨੀ ਜਾਨ ਹੈ।
ਹਾਂ।
ਇਹਦਾ 2.5 ਮੀਟਰ ਸਾਈਜ਼ ਆ ਨਾ ਇਹ।
ਦੁਪੱਟਾ।
ਇੱਕ ਆਹ ਹੈ, ਆ ਵੀ ਬਹੁਤ ਸੋਹਣਾ ਪੀਸ ਹੈ।
ਦੁਪੱਟਾ ਵਿਕਦਾ ਨਹੀਂ ਹੈਗਾ ਛੇਤੀ ਛੇਤੀ।
ਆਹ ਲਓ, ਸਾਰੇ ਇੱਕ ਤੇ ਇੱਕ ਪੀਸ ਹੈ ਜੀ।
ਇਹਦਾ ਕੀ ਪ੍ਰਾਈਸ ਆ?
ਵੀਰੇ, ਇਹ ਦੁਪੱਟਾ ਦਿਖਾਈ।
ਉਹੀ ਹੋਊਗਾ ਜੀ, ਤੁਹਾਨੂੰ ਦਿਖਾਉਣਾ। ਆਹ ਪੀਸ ਹੈ ਅਲੱਗ।
ਇਹ ਤਾਂ ਬੇਬਿਆਂ ਜਿਹੇ ਵਾਲਾ ਪੀਸ ਆ ਯਾਰ।
ਹਾਂ ਤਾਂ ਰਹਿਣੇ ਦੇ ਵੀਰੇ, ਚਾਹੇ ਖੋਲੋ।
ਰਹਿਣ ਦੇ, ਖੋਲੋ ਉਹ, ਰਹਿਣ ਦੇ, ਰਹਿਣ
ਦੇਖ ਲਓ ਜੀ, ਕਿਹੜਾ ਸੂਟ ਹੈ ਜੀ।
ਇਹਦਾ ਕੀ ਪ੍ਰਾਈਸ ਆ?
ਦੇ।
ਆਹ ਲੱਗਿਆ
ਬਸ ਰਹਿਣ ਦੇ, ਤੇ ਬਾਲੇ ਹੀ ਉੱਤੋਂ ਵੀ ਚੱਕ ਤਾ ਫੱਟੇ।
300-400 ਦੇ ਫਰਕ ਆ।
2800 ਦਾ।
ਦੁਪੱਟਾ ਵੀ 10 ਦਾ ਲੱਤਾ ਹੋਇਆ।
ਇਹਦਾ ਵੀ ਦੁਪੱਟਾ ਵੀ 10 ਦਾ ਦਿੱਤਾ ਹੋਇਆ। ਇਹਦਾ ਵੀ ਦੁਪੱਟਾ ਮਾੜਾ ਨਹੀਂ ਤਾ ਜਿਹੜਾ ਮੈਂ ਕਹਿੰਦੀ ਸੀ।
ਆ ਵੀ ਸੋਹਣਾ ਹੈ।
ਗਲਾਸ ਤੇ ਪਾਣੀ ਆਣ
ਨਾਲੇ ਕਲਰ ਬਹੁਤ ਵਧੀਆ ਹੋ ਜੂ, ਲੱਗ ਜਾ ਜੀ।
ਕਿ ਨਾ ਉਹਦਾ ਦੁਪੱਟਾ ਜ਼ਿਆਦਾ ਉੱਠਦਾ।
ਨਾ ਨਾ, ਆ ਵੀ ਠੀਕ ਆ। ਤੋਰਾ ਇਹਦੇ ਪਿੱਛੇ ਤਾਂ ਫਸੀ ਵੀ ਕਾਫੀ ਕਲਰ ਪਿੱਛੇ ਵਿਆਹ ਚ।
ਹਾਂ ਜੀ, ਹਾਂ।
ਦੇਖੋ ਤਾਂ।
ਸੂਟ ਹੈ ਬਹੁਤ ਸੋਹਣਾ ਹੈ।
ਦੇਖ ਲੈ, 2400 ਰੁਪਿਆ ਮੇਰੇ ਕੋਲ ਨਹੀਂ ਹੈਗਾ ਰੁਪਈਆ।
ਮੈਂ ਆਪੇ ਦੇ ਦੂੰਗੀ।
ਆਪੇ ਉੱਪੇ ਵਾਲਾ ਕੰਮ ਨਹੀਂ ਹੁੰਦਾ ਹੈਗਾ।
ਭਾਜੀ, ਲਾ ਕੇ ਦੇਖੋ ਮਾੜਾ ਜਿਹਾ, ਖੜੇ ਹੋ ਕੇ ਜੀ।
ਆਪੇ ਦਾ ਤਾਂ ਸਿਆਪਾ।
ਖੜੇ ਹੋ
ਨਹੀਂ, ਮੈਂ ਦੀਦੀ ਨੇ ਦਿੱਤੇ ਆ ਪੈਸੇ।
ਇੱਕ ਸੂਟ ਪਰੇ ਲਾ ਦੇਣੇ ਸਾਰੇ ਉਹ।
ਲਾ ਕੇ ਦਿਖਾਓ ਜੀ, ਖੜੇ ਹੋ ਕੇ।
ਨਾ ਬਾਕੀਆਂ ਦੇ ਤੁਸੀਂ ਦੇ ਦੇਣੇ, ਇੱਕ ਤੇ ਮੈਂ ਲਾ ਦੇਣੇ। ਨਾ ਐ ਤਾਂ ਮੈਨੂੰ ਪਤਾ ਵੀ ਸੋਹਣਾ ਲੱਗਣਾ ਰੰਗ ਕਾਫੀ।
ਗ੍ਰੇਸ ਬਹੁਤ ਹੋਣੀ ਬਣ ਕੇ ਇਹਦੀ ਇਹ।
ਵਿਆਹ 'ਚ ਮੰਗਦੀ ਰਹੀ ਮੈਂ ਤਾਂ ਕਾਫੀ ਵਾਲੀ।
100 ਦਾ ਪੀਸ ਹੈ।
ਹੈ ਨਾ ਇਹ?
ਇੱਥੇ ਪਈ।
ਹੂੰ। ਉਹਨੇ ਵੀ ਐਡੇ ਸੂਟ ਨੇ ਹੱਥ ਪਾਇਆ ਜਿੱਡਣ ਨੂੰ ਤਾਂ ਪਾਇਆ। ਉਹ ਵੀ ਕਹਿੰਦੀ ਮੈਂ ਭਰਜਾਈ ਨਾਲ ਤੇ ਕਹਿੰਦੀ ਨਣਦ।
ਕੋਈ ਨਾ, ਫਿਰ ਵਧੀਆ, ਉਹਦੇ ਘਰ ਵਾਲੇ ਨੇ ਤਾਂ ਪਹਿਲਾਂ ਹੀ ਪਾਤਾ ਤਾ। ਤੁਸੀਂ ਰੋਈ ਜਾਂਦੇ ਆ ਜਾਂ ਘਰ ਵਾਲਾ ਨਹੀਂ ਦਾ।
ਚੱਲ ਇਹਦਾ ਮਿੰਟ ਮਿੰਟ ਪਰ ਦਲ ਬਦਲਦੀ ਆ।
ਉਹਦੇ ਕੱਦਾ ਕਿਹਾ ਵੀ ਨਾ ਲੈਣਾ।
ਇੱਕ ਮਿੰਟ ਪਹਿਲਾਂ ਮੈਨੂੰ ਕਹਿੰਦੀ ਤੀ ਇਹਨੇ ਸੂਟ ਦਵਾ ਦੇਣੇ ਆ, ਮਿੰਟ ਬਾਅਦ ਹੁਣ ਏਦਾਂ।
ਉਹਦੇ ਘਰ ਵਾਲੇ ਨੇ ਕੱਦਾ ਚੱਕ ਕੇ ਹੱਥ ਲਾਇਆ।
ਚੁੰਨੀ ਨੂੰ ਖੋਲ ਕੇ ਲਈਦਾ ਹੁੰਦਾ। ਜਿਕਣਾ ਚੁੰਨੀ ਦੇ ਢੰਗ ਨਾਲ ਲੈ ਤਾਂ ਪਤਾ ਤਾਂ ਹੀ ਲੱਗਣਾ ਵੀ ਚੁੰਨੀ ਲੱਤੀ ਕਿਆ ਕਰਿਆ ਇਹਦਾ।
ਚੁੰਨੀ ਖੋਲ ਕੇ ਹੀ ਸਿਰ ਤੇ ਪਤਾ ਲੱਗਦਾ।
ਹਾਂ, ਐ ਪਤਾ ਲੱਗਣਾ ਤਾਂ।
ਹਾਂ,
ਪੂਰਾ ਸਾਈਜ਼ ਹੈ ਇਹਦਾ।
ਚੱਲ ਲੈ ਲੈ।
ਟੈਂ ਟੈਂ ਟੈਂ।
ਬਸ।
ਇਹਨੇ ਚੁੰਨੀ ਟਿਕੜੀ ਨਹੀਂ।
ਦੋ ਇਹਨੇ ਲਏ ਆ ਕੁੜੀ ਨੇ, ਚਾਰ ਮੈਂ ਲਏ।
ਤੇ ਆਦੇ ਪੈਸੇ ਤੈਂ ਦੇਣੇ, ਉਹਦੇ ਮੈਂ ਦੇਣੇ।
ਬੱਲੇ ਉਈ।
ਚੱਲ ਸੰਦੀਪ ਦੇ ਸੂਟਾਂ ਦੇ ਤੂੰ ਦੇ ਦੇ, ਮੈਂ ਇਹਦੇ ਸੂਟਾਂ ਦੇ ਮੈਂ ਦੇ ਦਿੰਦਾ।
ਭਾਜੀ ਨੂੰ ਪਤਾ ਸੁਰਿੰਦਰ ਦਾ ਕੰਮ ਘੱਟ ਆ।
ਕਿੰਨੇ ਹੋ ਗਏ?
ਮੇਰੇ
ਨਾ ਤੇਰੇ ਦੇ ਨਹੀਂ, ਮੇਰੇ ਦਾ ਕਿੰਨਾ ਉਹ ਜਿਹੜਾ ਨੂੰ ਬੂਆ ਪੇਕੇ ਜਾ, ਕਿੰਨੇ ਦਾ ਤਾਂ ਉਹ?
ਹੈ ਤਾਂ ਆ ਵੀ ਸੂਟ ਹੈ।
ਉਹਨੂੰ ਉਹ ਸੂਟ ਪਸੰਦ ਤਾਂ ਪਿੰਕ ਕਢਾ ਕੇ ਉਹ ਲੈ ਲਾ।
ਕਿਹੜਾ?
ਕਿਹੜਾ?
ਕਿਹੜਾ ਤੈਨੂੰ ਪਸੰਦ ਆ?
ਜਿਹੜਾ ਉਹ ਪਿੰਕ ਜਾਂ ਮੈਂ ਕਹਿੰਦੀ ਸੀ ਉਹ ਰਹਿਣ ਦੇ ਫਿਰ।
ਕਿਉਂ, ਕਿਹੜਾ ਪਸੰਦ ਆ ਤੈਨੂੰ?
ਉਹੀ ਪਸੰਦ।
ਪਿੰਕ ਪਰ ਤੈਂ ਸਿਲੈਕਟ ਕਰਿਆ ਤਾ ਨਾ।
ਪਿੰਕ ਮੈਂ ਕਾਲਾ ਭੈਣ ਕੀਤਾ ਵਾ।
ਜਾਮਣੀ ਫੇਰ ਠੀਕ ਆ, ਕੋਈ ਨਾ।
ਦੇਖਿਆ ਜੀ, ਇਹਨਾਂ ਨੇ ਆਪਣੇ ਦਰਜੀਆਂ ਕੋਲ ਵੀ ਪਜਾ ਤੇ, ਸਿਉਣ ਵਾਲਿਆਂ ਕੋਲ।
ਹਾਂਜੀ, ਪਚਾਉਣੀ। ਚੱਲ ਇਹਦੇ ਵੀ ਦੇ ਦੀ ਟਾਈਮ ਨਾ ਸਵਾਉਣੇ ਤੇ ਐਂ ਇੱਥੇ ਰੱਖ ਲੈ।
ਹਾਂ।
ਕੋਈ ਉਹ ਹੋਊਗੀ।
ਦੇ ਦੂੰਗੀ ਕੋਈ ਨਾ।
ਹੁਣ ਪਹਿਲਾਂ ਕਿਤੇ ਨਾ ਹੋਵੇ ਜਿਕਣਾ ਵਿਆਹ ਨੂੰ ਸੂਟ ਉਧਰ ਮੇਲ, ਉਧਰ ਮੇਰਾ ਸੂਟ ਨਹੀਂ ਜੇ ਭਾਜੀ ਸੀਉਂ ਤੇ ਉਹ ਕੰਮ ਨਾ ਹੋ ਜਾਵੇ।
ਮੇਰੇ 1 ਤਰੀਕ ਨੂੰ ਮਿਲ ਜਾਣੇ, ਆਪਣੇ ਵੀ 1 ਤਰੀਕ ਤੱਕ ਸਵਾਲਾ।
ਹਾਂ।
ਦਿੱਤੀ ਕਿ ਨਹੀਂ ਆਈ?
ਦੇ ਆਈ ਮੈਂ ਤਾਂ।
ਹੈ
ਕਿਹੜੇ ਦਿੱਤੇ ਲਿਆ ਦੇ ਦੋ, ਨਾਪ ਹੈਗਾ ਹੀ।
ਇਹਨੇ ਤਾਂ ਆਪਣੇ, ਇਹਨੇ ਤਾਂ ਇੱਧਰ ਉਹਦੇ ਦਰਜੀ ਹੈਗੀ ਇਹਦੀ, ਇਹਦੀ ਸਹੇਲੀ ਆ।
ਜੇ ਉਹ ਤਾਂ ਸਵਾਉਣੇ ਆ, ਉਹਨੂੰ ਦੇ ਦੋ, ਲਿਆਓ।
ਇਹ ਤਾਂ ਇਹਨੇ ਤਾਂ ਅੱਛੀ ਸੋਹਣਾ ਆਪਣੀ, ਇਹਦੀ ਸਹੇਲੀ ਹੈਗੀ ਆ।
ਨਾ, ਮੈਂ ਨਹੀਂ ਉਹਨੂੰ ਦੇਣੇ, ਮੈਂ ਉਰੇ ਦੇਣੇ।
ਹਾਂ।
ਹਾਂ, ਵਿਆਹ ਨੂੰ ਤਾਂ ਸੂਟ ਸੋਹਣੇ ਸੀ ਤੇ ਹੋਏ ਤੇ।
ਨਾ ਨਾ, ਟੌਰ ਤੀ ਸੁਰਿੰਦਰ ਦੀ ਸਾਰਿਆਂ ਨਾਲ ਤੇ ਲੱਗ ਦਿਖਦੀ ਤੀ।
ਫੇਰ
ਭਾਬੀ ਜੀ ਵੀ ਕਹਿੰਦੇ ਤੇ ਸੁਰਿੰਦਰ ਦੀ ਟੌਰ ਤੀ ਪਹਿਲੇ ਦਿਨ ਜਿਹੜਾ ਸੂਟ ਕਹਿੰਦੇ ਮੇਲ ਵਾਲੇ ਦਿਨ ਪਿਆ ਪਿਆ ਤੋਂ ਜ਼ਿਆਦਾ ਉੱਠਦਾ ਤਾ।
ਫਿਰ ਇਹ ਕਾਹਤੇ ਕਹਿੰਦੀ ਆ ਵੀ ਮੈਂ ਉੱਥੇ ਨਹੀਂ ਸਵਾਉਣੇ?
ਉਹ ਫਿਰ ਇਹਨੇ ਇੱਧਰ ਸਵਾਲ ਹੋ ਗਈ।
ਉਹ ਤਾਂ ਬਹੁਤ ਟਾਈਮ ਲਾਉਂਦੀ ਜੀ ਤਾਂ ਸਵਾਉਂਦੀ ਐ।
ਹੂੰ, ਇਹ ਤਾਂ ਫਿਰ ਇਹਨੇ ਦੇਖਣਾ, ਤੈਂ ਥੋੜੋ ਦੇਖਣਾ।
ਚਲ ਠੀਕ ਆ ਬਾਈ।
ਹਜੇ ਤਾਂ ਟਾਈਮ ਬਹੁਤ ਪਿਆ ਆਪਣੇ ਕੋਲ।
ਵੀ ਉਹ ਐ ਕਹਿਣੇ ਬਹੁਤ ਆ ਜਿਹੜੇ ਗਿਣਵੇਂ ਟਿਕਟ ਹੋਈ।
ਉਹ ਪਹਿਲੀ ਤਰੀਕ ਤੱਕ ਕਹਿ ਦੇ ਉਹਨੂੰ ਵੀ ਪਹਿਲੀ ਤਰੀਕ ਤੱਕ ਦੇ ਦੇ ਸੀ ਹੁੰਦੇ ਸਿਉਂ ਕੇ ਬਸ ਗੱਲ ਖਤਮ।
ਹਾਂਜੀ, ਕੱਲ ਨੂੰ ਤਾਂ ਸ਼ਾਇਦ ਮੈਂ ਟੱਪਰੀਆਂ ਜਾਵਾਂ, ਉਹ ਭਾਈ ਨੇ ਗਿਆ ਵਾ ਮੇਰਾ ਅੱਜ।
ਚਲੋ ਤਾਂ ਜਾ, ਸੂਟ ਤਾਂ ਉਹਨਾਂ ਨੇ ਸਿਉਣੇ ਆ। ਜਾਣੀ ਤੂੰ ਉਹਨੂੰ ਤਰੀਕ ਪਹਿਲੀ ਦੇ ਦੀ, ਪਹਿਲੀ ਤੇ ਦੋ ਹੋ ਜੂਗੀ ਬਸ। ਇਹ ਨਾ ਨਾ ਹੋਵੇ ਵੀ ਤੂੰ ਉਹਨੂੰ ਤਰੀਕ ਦਵੇਂ 10, 10 ਨੂੰ ਸਿਉਂ ਵੀ ਨਾ ਉਹ ਉਧਰ 10 ਨੂੰ ਤਾਂ ਜਾਣਾ ਹੋਵੇ, ਉਸ ਹਿਸਾਬ ਨਾਲ ਚੱਲਿਓ।
ਉਹ ਵੀ ਆ 2 ਦਿਨ ਪਹਿਲਾਂ ਹੀ, 3 ਦਿਨ ਪਹਿਲਾਂ ਟੇਚੀ ਛੱਡਿਆ ਜੱਸੂ ਨਾਲ।
ਹਾਂ, ਉਹ ਚੱਲ ਦੇਖ ਲੈਂਗੇ ਕਿਵੇਂ ਬਣਦਾ ਪ੍ਰੋਗਰਾਮ।
ਔਰ ਪੰਜ ਪੰਜ ਕੱਪੜੇ ਕਰ ਲਏ ਹੁਣ ਤੇਰੇ ਕੋਲ ਪੰਜ ਪੰਜ ਸੂਟ ਦੋਨਾਂ ਦੇ।
ਜੇ ਆਪਾਂ ਨੇ ਲੈਣ ਵੀ ਆਉਣਾ ਹੋਇਆ ਲੈ ਵੀ ਜਾਉਂਗੇ। ਕਿਆ ਚੀਜ਼?
ਟੀ-ਸ਼ਰਟਾਂ ਲੈ ਲਈਆਂ, ਲੋਰਾਂ ਜ਼ਿਆਦਾ ਕੰਫਰਟੇਬਲ ਜਿਹਾ ਰਹੂੰਗਾ, ਪੈਂਟਾਂ ਨਾਲ ਨਹੀਂ ਬੰਦਾ ਕੰਫਰਟੇਬਲ ਰਹਿੰਦਾ।
ਉਹ ਤਾਂ ਉੱਥੇ ਗਰਮੀ ਆ, ਉੱਥੇ ਜੀਨ ਦੀਆਂ ਪੈਂਟਾਂ ਪੁੰਟਾਂ ਕਿੱਥੇ ਪੈਣੀਆਂ ਗਰਮੀ 'ਚ? ਉੱਥੇ ਤਾਂ ਕਾਟਨ ਦੀਆਂ ਲੋਰਾਂ ਲੂਰਾਂ ਦੀਆਂ ਚੱਲਣੀਆਂ। ਉੱਥੇ ਸਮਝ ਲਓ 30 32 ਦਾ ਟੈਂਪਰੇਚਰ ਹੋਣਾ ਹੀ ਆ ਇਸ ਟਾਈਮ। ਪਰ ਫੋਨ 'ਚ ਆ ਜਾਣਾ ਤੇਰੇ ਹਜੂਰ ਸਾਹਿਬ ਦਾ ਨਿਕਲ ਆਉਣਾ ਟੈਂਪਰੇਚਰ ਵੀ ਇਸ ਟਾਈਮ ਕਿੰਨਾ ਉੱਥੇ।
ਜਿਹੜਾ ਕੋਟ ਪਾ ਕੇ ਜਾਊਂਗਾ ਉਹੀ ਉਧਰੋਂ ਕੋਟ ਪਾ ਕੇ ਆ ਜੀ, ਹਨਾ ਜੀ?
ਹੁਣ ਤਾਂ ਠੰਡਾ ਹੋ ਗਿਆ ਨਾ ਹੈਂ?
ਮੈਂ ਕਿਹਾ ਜਿਹੜਾ ਕੋਟ ਇੱਧਰੋਂ ਪਾ ਕੇ ਜਾਣਾ ਉਹੀ ਕੋਟ ਪਾ ਕੇ ਆ ਜਾਣਾ, ਵਜਨ ਉਂਝੋ ਚੱਕਣਾ।
ਉਹ ਤਾਂ ਹੈ। ਹਾਂ।
ਕੱਲ ਨੂੰ ਵੀ ਮੈਂ ਲੋਰਾਂ ਟੀ-ਸ਼ਰਟਾਂ ਹੀ ਲੈਣੀ ਆ। ਆਈ ਨੂੰ ਤਾਂ ਦੇਖੂੰਗੀ, ਦੇਖਦੀ ਇਹਨੂੰ ਟੀ-ਸ਼ਰਟਾਂ ਹੀ ਲੈਣ ਤੇ ਰਹਿੰਦੀ ਆ। ਤੇਰੇ ਭਾਜੀ ਨੇ ਵੀ ਮੈਨੂੰ ਲੱਗਦਾ ਟੀ-ਸ਼ਰਟਾਂ ਲੋਰਾਂ ਲੈਣੀ।
ਚੱਲ।
ਮੂੰਗਫਲੀ ਖਾਈ ਜਾਂਦੀ ਆ, ਖੰਘ ਹੋਈ ਆ।
ਚੱਲੀਏ ਫਿਰ।
ਉਹ ਤਾਂ ਉਹ ਕੋ ਆ ਚੱਬੀ ਜਾਂਦੀ ਨਾਲੇ ਸਾਰਾ ਕੁਝ ਵਿੱਚੇ ਉਹ।
ਕੁੜਤਾ ਪਜਾਮੇ ਨੂੰ ਪ੍ਰੈਸ ਕਰਾ ਲਈ, ਆਪਣੇ ਕੁੜਤਾ ਪਜਾਮਾ ਲੈ ਲਈ ਨਾਲ।
ਕਰਾਈ ਵੀ ਇਹਨੇ।
ਚੱਲ ਦੇਖਦੇ ਆ ਤਾਂ ਆਪਾਂ।
ਪਰਨੇ ਲੈ ਲਈ ਦੋ ਤਿੰਨ।
ਤੂੰ ਤਾਂ ਐ ਗੱਲਾਂ ਕਰਦੀ ਵੀ ਤਾਂ ਮੁੜ ਕੇ ਭਾਂਬਰੀ ਆਉਣੀ ਨਹੀਂ ਜਦ ਤੱਕ।
ਓਹੋ, ਪਰ ਪਰਨੇ ਲੈ ਕੇ ਆਪਣੇ ਧਵਾ ਲੂਗਾ, ਬੰਨ ਕੇ ਦੇਖ ਲੂਗਾ।
ਮੇਰਾ ਬੰਨਾ ਆਉਂਦਾ।
ਚੱਲ ਭਾਜੀ ਬੰਨ
ਉਹ ਤਾਂ ਮੈਂ ਬੰਨ ਦੂੰਗਾ, ਉਹਦਾ ਕਿਆ ਚੱਕਰ ਆ, ਚਾਹੇ ਰੁਮਾਲ ਵੀ ਬੰਨ ਲੂਗਾ, ਉਹਦੀ ਵੀ ਕਿਆ ਦਿੱਕਤ ਆ। ਜੇ ਰੁਮਾਲ
ਚੱਲ ਪਰਨੇ ਵੀ ਬੰਨ ਲੂਗਾ, ਜੇ ਹੁਣ ਤੁਸੀਂ ਪਰਨਾ ਬੰਨਣਾ ਤਾਂ ਇਹ ਵੀ ਬੰਨ ਲੂਗਾ ਕੇਸ ਚ।
ਮੈਂ ਤਾਂ ਪੱਗ ਬੰਨਣੀ ਆ, ਮੈਂ ਪਰਨਾ ਕਾਹਤੇ ਬੰਨਾਂ?
ਇੰਨੀਆਂ ਪੱਗਾਂ ਚੱਕੂੰਗੀ ਮੈਂ।
ਕਿਆ ਗੱਲ, ਇੱਕ ਪੱਗ ਗੱਲ 3 ਦਿਨ ਨਿਕਲ ਜਾਣੇ ਮੇਰੇ।
ਚੱਲ ਫੇਰ ਦੋ ਚੱਕ ਲੂੰ।
ਫੇਰ ਕਿਆ, ਇੱਕ ਮੈਂ ਬੰਨ ਕੇ ਚੱਲ ਜਾਣੀ, ਦੋ ਨਾਲ ਲੈ ਜਾਣੀਆਂ।
ਚੱਲ ਠੀਕ ਹੈ ਵੀਰ ਜੀ।
ਹਾਂ।
ਚੰਗਾ ਸਰਿੰਦਰ, ਹਾਂ
ਚੰਗਾ ਜੀ, ਬਾਏ।
ਚੱਲ ਰੀਤ।
ਇਹਨੂੰ ਤਾਂ ਇੱਥੇ ਹੀ ਰੱਖ ਲਓ ਯਾਰ ਤੁਸੀਂ।
ਰੀਤ ਹੋਰੀ ਬਹਿ ਜਾ।
ਮਾਮੇ ਨੂੰ ਮਿਲ ਲਾ। ਡੈਡੀ ਤਾਂ ਗਿਆ ਆਪਣੇ ਟੂਰ ਤੇ, ਰਸਤੇ 'ਚ ਮਿਲ ਹੋ।
ਲੈ।
ਕੱਪੜਿਆਂ ਦਾ ਧੁੱਸ ਕਰੀ ਫਿਰਦੀ ਆ ਸਵੇਰ ਦੀ।
ਐਕਣੀ ਆ, ਜਵਾਕਾਂ ਦੇ ਕੰਮ ਇਹੋ ਜਿਹੇ ਹੁੰਦੇ ਆ। ਇਹਨਾਂ ਨੇ ਖੇਲਣਾ। ਹੁਣ ਆ ਸੰਭਾਲ ਕੇ ਰੱਖ ਲਈ ਆ, ਇਹਨਾਂ ਦਾ ਆਹ ਹੁਣ ਮੈਂ ਇਹ ਬਦਲ ਤਾਂ ਦਿੱਤਾ, ਜਿੱਦਣ ਉਹ ਆ ਗਿਆ ਆ ਫਾਈਬਰ ਵਾਲੀ ਤਾਰ ਆ, ਇਹਨੂੰ ਕੰਟਰੋਲ ਜੀ ਕਰਕੇ ਇਕੱਠੀ ਕਰਾ ਲਈ, ਇਹਨੂੰ ਕਿੱਲ ਗੜਾ ਕੇ ਪਿੱਛੇ ਟੰਗ ਹੋਣਾ, ਇੱਕ ਨਹੀਂ ਖੜਾ। ਜਿੱਦਣ ਹਵਾ ਹਵਾ ਆ ਗਈ ਨਾ, ਜਦੇ ਗਿਰ ਜਾਣਾ।
ਹਾਂ, ਤਾਈ ਤਾਂ ਮੈਂ ਪਿੱਛੇ ਲਾਇਆ ਹੋਇਆ ਇਹਦੇ।
ਇਹਨੂੰ ਤਾਂ ਜ਼ਰੂਰੀ ਟੰਗਣਾ ਹੁਣ।
ਮੈਂ ਨਾਲੇ ਟੰਗ ਦਿੰਦੇ ਆ, ਗਿਰੂਗਾ ਨਹੀਂ ਹਜੇ।
ਬਸ ਟੰਗ ਦੇ ਆ ਤਾਰ ਜੀ, ਉਹਦੇ ਪਿੱਛੇ ਹੀ ਕਵਰ ਹੋ ਜੂਗੀ ਫਿਰ ਇਹ। ਉਹ ਹਵਾ ਜੇ ਆਏ ਤੇ ਗਿਰ ਜਾਣਾ ਇਹਨੇ, ਫਿਰ ਦੇਖੀ ਜਾਏਗਾ ਆਲੇ ਦੁਆਲੇ ਨੂੰ।
ਕਰਵਾ ਲੂੰਗਾ ਉਹ ਹਜੇ।
ਉਹਨੂੰ ਕਿੱਲ ਜੀ ਗੱਡ ਕੇ ਨਾ ਆ ਸਾਰਾ ਕੁਝ ਗੁਣੀਏ ਚ ਹੋਣਾ ਹੈ।
ਕਰਾ ਲਈ ਫਿੱਟ।
ਆ ਜਿਹੜਾ ਲਟਕਦਾ ਹੈ, ਇਹਨੂੰ ਵੀ ਕਿੱਲ ਗੱਡ ਕੇ ਹੋਣਾ, ਉਹ ਵੀ ਕਿੱਲ ਗੱਡ ਕੇ ਹੋਣਾ। ਇਹ ਰੋਜ਼ ਰੋਜ਼ ਵਾਲਾ ਕੰਮ ਨਹੀਂ ਹੈਗਾ।
ਮੇਰਾ ਫੋਨ ਚੱਕ ਲਿਆ ਤੁਸੀਂ?
ਹਾਂ, ਮੇਰੀ ਜੇਬ 'ਚ ਆ।
ਨਹੀਂ।
ਉਹ ਮੇਰੀ ਜੇਬ 'ਚ ਦੋ ਫੋਨ ਐ, ਇੱਕ ਮੇਰੇ ਹੱਥ 'ਚ ਆ।
ਠੀਕ ਆ ਫਿਰ।
ਐਨੇ ਕਿੰਨੇ ਕੁ 50 ਫੋਨ ਆ ਮੇਰੇ ਕੋਲ।
ਠੀਕ ਆ ਡੈਡੀ, ਠੀਕ ਆ ਨਾ ਫਿਰ? ਥੋੜਾ ਟਾਈਮ ਨਾਲ ਆਇਆ।
ਹੁਣ ਡੈਡੀ।
ਚੰਗਾ ਚਾ ਨਾਨੂ।
ਕਿੰਨੇ ਪੂਰੀ ਜਾ ਹੈ।
ਆ ਕੋਟੀ ਬੜੀ ਤੇਰੀ ਮੁਲਾਇਮ ਆ। ਜੱਫੀਓ ਪਾਈ ਜਾ।
ਲੈ।
ਇਹਨੇ ਲਿਆਂਦੀ ਆ ਪਿੰਦਰੇ ਨੇ।
ਜੱਫੀਓ ਪਾਈ ਜਾ।
ਬਾਹਰ ਵਾਲੀ ਆ।
ਆ ਪਿੰਦਰੇ, ਜੱਫੀਓ ਪਾਈ ਜਾ, ਇੰਨੀ ਮੁਲਾਇਮ ਹੈ।
ਨਾ ਵਧੀਆ ਕੋਟੀ, ਗਰਮ ਹੈ।
ਗਰਮ ਆ। ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਚੜ੍ਹਦੀ ਕਲਾ 'ਚ। ਹੁਣ ਨਾ ਕਹੀ ਜਾਈ ਇਹਨਾਂ ਨੂੰ ਵੀ ਹਾਂ ਮੈਂ ਇਕੱਲਾ ਰਹਿ ਜਾਣਾ, ਮੈਂ ਹੋ ਜਾਣਾ।
ਨਹੀਂ, ਨਹੀਂ, ਨਹੀਂ।
ਹਾਂ, ਠੀਕ ਆ ਜੀ।
ਠੀਕ ਆ।